ਅੰਮ੍ਰਿਤਸਰ ਤੋਂ ਬੇਹੱਦ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ Hotel 'ਚ ਦਾਖਲ ਹੋ ਕੇ ਲੱਖਾਂ ਦੀ ਲੁੱਟ ਕਰਕੇ ਨੌਜਵਾਨ ਚਲੇ ਗਏ ਨੇ। ਸੋ ਦੱਸ ਦਿੰਦੇ ਹਾਂ ਕਿ ਹਥਿਆਰਬੰਦ ਇਹ ਲੁਟੇਰੇ ਕਹਿ ਸਕਦੇ ਹਾਂ ਜਾਂ ਫਿਰ ਕੁਝ ਸੂਤਰਾਂ ਦੇ ਮੁਤਾਬਕ ਅ, Hotel ਦੇ ਵਿੱਚ ਜਿਹੜਾ ਜੂਆ ਚੱਲ ਰਿਹਾ ਸੀਗਾ, ਉਹ ਜੂਆ ਖੇਡ ਕੇ ਇਹ ਬੰਦਾ ਜਿਹੜਾ ਸੀ ਇਹ ਗਿਆ ਸੀਗਾ, ਕਿਉਂਕਿ ਇਸ ਦੇ ਪੈਸੇ ਖੋਹ ਲਏ ਗਏ ਸੀਗੇ ਕੁਝ ਮੁੰਡਿਆਂ ਵੱਲੋਂ, ਤਾਂ ਉਹ ਆਪਣੇ ਪੈਸੇ ਵਾਪਸ ਲੈਣ ਦੇ ਲਈ ਇਹ ਵਾਪਸ ਆਇਆ ਸੀਗਾ ਕੁਝ ਬੰਦਿਆਂ ਦੇ ਨਾਲ, ਤੇ ਹਥਿਆਰ ਜਿਹੜੇ ਇਹਨਾਂ ਦੇ ਹੱਥਾਂ ਦੇ ਵਿੱਚ ਅ, ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ ਔਰ ਇਸ ਹਥਿਆਰਾਂ ਦੀ ਨੋਕ ਤੇ ਲੱਖਾਂ ਦੀ ਲੁੱਟ ਕਰਕੇ ਇਹ ਚਲੇ ਗਏ ਨੇ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਇੱਕ ਅ, ਸਿੱਖ ਨੌਜਵਾਨ ਦੇ ਨਾਲ ਦੋ ਹੋਰ ਮੁੰਡੇ ਜਿਹੜੇ ਨੇ ਨਜ਼ਰ ਆ ਰਹੇ ਨੇ, ਜੋ Hotel ਦਾ ਦਰਵਾਜ਼ਾ ਜਿਹੜਾ ਹੈ, ਜੋ ਗੇਟ ਹੈ, ਉਸ ਨੂੰ ਨੌਕ ਕਰਦੇ ਨੇ ਤੇ ਅੰਦਰ ਜੋ Hotel ਦੇ ਮੈਨੇਜਰ ਕਹਿ ਸਕਦੇ ਆ ਜਾਂ ਫਿਰ Hotel ਨੂੰ ਜੋ ਰਿਸੀਵ ਕਰਦੇ ਨੇ, ਅ, ਜਿਹੜੇ ਬ- ਲੋਕ ਆਉਂਦੇ ਨੇ, ਉਹ ਬੈਠੇ ਹੋਏ ਸੀਗੇ। ਉਹ ਦਰਵਾਜ਼ਾ ਖੋਲ੍ਹਦੇ ਨੇ, ਉਸ ਤੋਂ ਬਾਅਦ ਹਥਿਆਰ ਵਿਖਾ ਕੇ ਉਹ ਉੱਪਰ ਸਟੇਅਰਸ ਦੇ ਰਾਹੀਂ ਉੱਪਰ ਰੂਮ ਦੇ ਵਿੱਚ ਚਲੇ ਜਾਂਦੇ ਨੇ ਜਿੱਥੇ ਜੂਆ ਚੱਲ ਰਿਹਾ ਸੀਗਾ। ਤਾਂ ਉੱਥੋਂ ਅ, ਲੱਖਾਂ ਦੀ ਅ, ਲੁੱਟ ਜਿਹੜੀ ਆ, ਪੰਜ ਤੋਂ ਛੇ ਲੱਖ ਦੱਸੇ ਜਾ ਰਹੇ ਨੇ, ਜਿਹੜੀ ਲੁੱਟ ਕੇ ਮੁੰਡੇ ਜਿਹੜੇ ਨੇ ਚਲੇ ਗਏ ਨੇ। ਫਿਲਹਾਲ ਪੁਲਿਸ ਨਾਲ ਇਸ ਪੂਰੇ ਮਾਮਲੇ ਤੇ ਗੱਲਬਾਤ ਹੋਈ ਹੈ। ਪੁਲਿਸ ਮੁਤਾਬਕ ਸਭ ਤੋਂ ਪਹਿਲਾਂ ਜਿਸਾਂ ਹੋਟਲਾਂ ਦੇ ਵਿੱਚ ਅ, ਜੂਆ ਅ, ਜਿਹੜਾ ਚੱਲ ਰਿਹਾ ਹੈ, ਜੂਆ ਖੇਡਦੇ ਨੇ, ਅ, ਉਹਨਾਂ ਉੱਤੇ ਵੀ ਅ, ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ। ਨਾਲ ਦੇ ਨਾਲ ਜੋ ਇਹ ਸੀਸੀਟੀਵੀ ਵਾਇਰਲ ਹੋਈ ਹੈ, ਇਸ ਸੀਸੀਟੀਵੀ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ ਇਹਨਾਂ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਲਦ ਹੀ ਇਹ ਮਾ- ਮਸਲਾ ਵੀ ਜਿਹੜਾ ਹੈ ਹੱਲ ਕੀਤਾ ਜਾਵੇਗਾ। ਫਿਲਹਾਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲਗਾਤਾਰ ਅ, ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਫਿਰ ਚਾਹੇ ਉਹ ਲੁੱਟ ਦੀ ਵਾਰਦਾਤ ਹੋਵੇ ਜਾਂ ਫਿਰ ਕਤਲ ਦੀ ਵਾਰਦਾਤ ਹੋਵੇ, ਲਗਾਤਾਰ ਗੁੰਡਾਗਰਦੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਜਿੱਥੇ ਅ, ਸਾਫ਼ ਤੌਰ ਤੇ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਉਸਦੇ ਹਾਲਾਤ ਜਿਹੜੇ ਨੇ ਬਦ ਤੋਂ ਬਦਰ ਬਦ- ਬਦਤਰ ਨਜ਼ਰ ਜਿਹੜੇ ਨੇ ਆ ਰਹੇ ਨੇ। ਫਿਲਹਾਲ ਇਹ ਪੂਰੀਆਂ ਤਸਵੀਰਾਂ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸੀਸੀਟੀਵੀ ਕੈਮਰੇ ਦੀ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਅੰਮ੍ਰਿਤਸਰ ਦੇ ਹਾਲਗੇਟ ਦੇ ਅੰਦਰ ਇੱਕ Hotel ਬਣਿਆ ਹੋਇਆ ਹੈ। ਇਸ Hotel ਦੇ ਵਿੱਚ ਰਾਤ ਨੂੰ ਜੂਆ ਚੱਲ ਰਿਹਾ ਸੀਗਾ। ਇਸ ਦੌਰਾਨ ਚਾਰ ਹਥਿਆਰਬੰਦ ਜਿਹੜੇ ਮੁੰਡੇ ਨੇ ਉਹ Hotel ਦੇ ਅੰਦਰ ਦਾਖਲ ਹੁੰਦੇ ਨੇ ਔਰ ਦੱਸਿਆ ਜਾ ਰਿਹਾ ਹੈ ਕਿ ਅ, ਕੋਈ ਪੰਜ ਲੱਖ ਦੇ ਨੇੜੇ, ਅ, ਲਗਭਗ ਦੱਸ ਰਹੇ ਨੇ ਕਿ ਪੰਜ ਤੋਂ ਛੇ ਲੱਖ ਤੋਂ ਉੱਪਰ ਹੀ ਅ, ਜਿਹੜੇ ਪੈਸੇ ਨੇ, ਜੋ ਜੂਆ ਦੇ ਪੈਸੇ ਸੀਗੇ, ਉਹ ਲੁੱਟ ਕੇ ਫਰਾਰ ਹੋ ਗਏ ਨੇ। Hotel ਦੇ ਲੋਕ ਨੇ ਜਿਹੜੇ Hotel ਦੇ ਅੰਦਰ ਸੀਗੇ ਜਾਂ Hotel ਦੇ ਜਿਹੜੇ ਮਾਲਕ ਨੇ, ਉਹਨਾਂ ਵੱਲੋਂ ਅ, ਕੋਈ ਵੀ ਸ਼ਿਕਾਇਤ ਫਿਲਹਾਲ ਨਹੀਂ ਦਿੱਤੀ ਗਈ ਹੈ, ਪਰ ਪੁਲਿਸ ਨੇ ਪੁਲਿਸ ਨੂੰ ਜਿਵੇਂ ਇਹੀ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਤਾਂ ਪੁਲਿਸ ਵੱਲੋਂ ਇਹ ਮਾਮਲਾ ਜਿਹੜਾ ਹੈ ਦਰਜ ਕਰ ਲਿਆ ਗਿਆ ਹੈ। ਫਿਲਹਾਲ ਸਭ ਤੋਂ ਪਹਿਲਾਂ ਇਹ ਮਸਲਾ ਹੈ ਕਿ ਅ, ਨਜਾਇਜ਼ ਤੌਰ ਤੇ ਹੋਟਲਾਂ ਦੇ ਵਿੱਚ ਅ, ਜੇਕਰ ਅ, ਕੰਮ ਚੱਲ ਰਿਹਾ ਹੈ, ਅ, ਅ, ਕੁੜੀ ਮੁੰਡੇ ਜਿਹੜੇ ਨੇ ਲਿਆਂਦੇ ਜਾ ਰਹੇ ਨੇ ਹੋਟਲਾਂ ਵਿੱਚ ਜਾਂ ਫਿਰ ਜੂਆ ਖੇਡਣ ਦੀ ਗੱਲ ਹੋਵੇ, ਤਾਂ ਨਜਾਇਜ਼ ਤੌਰ ਤੇ ਇਹ ਕੰਮ ਜਿਹੜਾ ਹੈ ਚੱਲ ਰਿਹਾ ਹੈ, ਜਿਨ੍ਹਾਂ ਤੇ ਲਗਾਤਾਰ ਪੁਲਿਸ ਦੀ ਨਿਗਾਹ ਬਣੀ ਹੋਈ ਹੈ ਔਰ ਪੁਲਿਸ ਅਜਿਹੇ ਹੋਟਲ ਵਾਲਿਆਂ ਤੇ, ਹੋਟਲ ਦੇ ਮਾਲਕਾਂ ਤੇ ਜਾਂ ਜਿਹਨਾਂ ਦੇ ਲੀਜ਼ ਤੇ ਹੋਟਲ ਦਿੱਤੇ ਹੋਏ ਨੇ, ਉਹਨਾਂ ਤੇ ਕਾਰਵਾਈ ਜਿਹੜੀ ਹੈ ਉਹ ਕਰ ਰਹੇ ਨੇ ਪੁਲਿਸ ਵਾਲੇ। ਪਰ ਕੱਲ ਜਿਸ ਤਰ੍ਹਾਂ ਨਾਲ ਇਹ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਹਥਿਆਰਬੰਦ ਕੁਝ ਮੁੰਡੇ ਜਿਹੜੇ ਨੇ ਉਹ ਹੋਟਲ ਦੇ ਵਿੱਚ ਦਾਖਲ ਹੁੰਦੇ ਨੇ, ਖਬਰਾਂ ਇਹ ਆ ਰਹੀਆਂ ਨੇ ਸੂਤਰਾਂ ਦੇ ਹਵਾਲੇ ਤੋਂ ਕਿ ਜਿਹੜੇ ਮੁੰਡੇ ਦਾਖਲ ਹੋਏ ਨੇ, ਇਹਨਾਂ ਦੇ ਵਿੱਚ ਇਹ ਮੁੰਡੇ ਪਹਿਲਾਂ ਜੂਆ ਖੇਡ ਕੇ ਇੱਥੋਂ ਗਏ ਸੀਗੇ, ਤਾਂ ਕੁਝ ਮੁੰਡਿਆਂ ਨੇ ਜਿਹੜਾ ਨੌਜਵਾਨ ਜੂਆ ਖੇਡਿਆ ਤੇ ਜਿੱਤ ਗਿਆ, ਉਹਦੇ ਸਾਰੇ ਪੈਸੇ ਉਹਨੇ ਲੁੱਟ ਲਏ ਸੀ ਮੁੰਡਿਆਂ ਨੇ ਤੇ ਇਸ ਨੂੰ ਅ, ਹੋਟਲ ਤੋਂ ਬਾਹਰ ਕੱਢਤਾ ਸੀਗਾ। ਉਸ ਤੋਂ ਬਾਅਦ ਇਹ ਨੌਜਵਾਨ ਆਪਣੇ ਹੋਰ ਦੋਸਤਾਂ ਯਾਰਾਂ ਦੇ ਨਾਲ ਹਥਿਆਰਾਂ ਸਮੇਤ ਹੋਟਲ 'ਚ ਦੁਬਾਰਾ ਆਉਂਦਾ ਹੈ। ਉਸ ਤੋਂ ਬਾਅਦ ਹਥਿਆਰ ਵਿਖਾ ਕੇ ਜਿਸ ਜਗ੍ਹਾ 'ਚ ਜੂਆ ਖੇਡਿਆ ਜਾ ਰਿਹਾ ਹੈ ਉਸ ਜਗ੍ਹਾ ਤੇ ਜਾਂਦੇ ਨੇ ਔਰ ਜੋ ਆਪਣੇ ਪੈਸੇ ਸੀ ਉਹ ਤਾਂ ਲਿਆਂਦਾ ਹੀ ਹੈ, ਨਾਲ ਦੇ ਨਾਲ ਜਿਹੜੇ ਹੋਰ ਜੂਆ ਦੇ ਪੈਸੇ ਸੀਗੇ ਉਹ ਵੀ ਉੱਥੋਂ ਲੁੱਟ ਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਇਹ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਨੇ, ਪਰ ਕੁਝ ਥਾਵਾਂ ਤੇ ਇਹ ਵੀ ਚੱਲ ਰਿਹਾ ਕਿ ਅ, ਇਹ ਮੁੰਡੇ ਜਿਹੜੇ ਨੇ ਇਹ ਲੁਟੇਰੇ ਨੇ। ਅ, ਦੇਰ ਰਾਤ ਹੋਟਲ ਜਿਹੜਾ ਸੀ ਉਹ ਖੁੱਲਾ ਹੋਇਆ ਸੀ ਔਰ ਹੋਟਲ ਦੇ ਵਿੱਚ ਇਹ ਦਾਖਲ ਹੁੰਦੇ ਨੇ, ਉਸ ਤੋਂ ਬਾਅਦ ਅ, ਲੁੱਟ ਦੀ ਵੱਡੀ ਵਾਰਦਾਤ ਨੂੰ ਇਹ ਅੰਜਾਮ ਦੇ ਕੇ ਇੱਥੋਂ ਚਲੇ ਜਾਂਦੇ ਨੇ। ਫਿਲਹਾਲ ਵੱਡੀਆਂ ਵਾਰਦਾਤਾਂ ਲਗਾਤਾਰ ਅੰਮ੍ਰਿਤਸਰ 'ਚ ਵਾਪਰ ਰਹੀਆਂ ਨੇ, ਅ, ਜਿਸ ਨੂੰ ਲੈ ਕੇ ਅ, ਹਰ ਕੋਈ ਜੋ ਅੰਮ੍ਰਿਤਸਰ ਦਾ ਅ, ਅੰਮ੍ਰਿਤਸਰ ਦੇ ਲੋਕ ਨੇ ਉਹ ਵੀ ਸਹਿਮੇ ਹੋਏ ਨੇ ਔਰ ਉਹਨਾਂ ਦਾ ਵੀ ਕਹਿਣਾ ਹੈ ਕਿ ਅਜਿਹੀਆਂ ਵਾਰਦਾਤਾਂ ਤੇ ਠੱਲ ਪਾਉਣੀ ਬੇਹੱਦ ਜ਼ਰੂਰੀ ਹੈ, ਅ, ਤਾਂ ਕਿ ਲੋਕ ਜਿਹੜੇ ਨੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ, ਕਿਉਂਕਿ ਲਗਾਤਾਰ ਕਤਲ ਦੀਆਂ ਵਾਰਦਾਤਾਂ ਵੀ ਜੇਕਰ ਗੱਲ ਕਰੀਏ ਤਾਂ ਉਹ ਵੀ ਵਾਪਰ ਰਹੀਆਂ ਨੇ। ਘਰ ਦੇ ਵਿੱਚ ਅੰਦਰ ਦਾਖਲ ਹੋ ਕੇ ਹੀ ਕਤਲ ਕਰ ਦਿੱਤਾ ਜਾ ਰਿਹਾ ਹੈ, ਅ, ਜਿੱਥੇ ਲੋਕ ਜਿਹੜੇ ਨੇ ਘਰ ਦੇ ਵਿੱਚ ਵੀ ਸੁਰੱਖਿਅਤ ਨਜ਼ਰ ਨਹੀਂ ਆ ਰਹੇ। ਥੋੜ੍ਹੀ ਦੇਰ ਪਹਿਲਾਂ ਆਪਾਂ ਖਬਰ ਤੁਹਾਨੂੰ ਅ, ਚਲਾਈ ਸੀ ਕਿ ਦੁਕਾਨ ਦੇ ਅੰਦਰ ਦਾਖਲ ਹੋ ਕੇ ਇੱਕ ਪ੍ਰਵਾਸੀ ਨੂੰ ਕੁੱਟਿਆ ਗਿਆ ਔਰ ਹੁਣ ਇਹ ਖਬਰ ਆ ਰਹੀ ਹੈ ਕਿ ਇੱਕ ਹੋਟਲ ਦੇ ਵਿੱਚ ਲੁੱਟ ਦੀ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਅ, ਚਾਰ ਹਥਿਆਰਬੰਦ ਅ, ਮੁੰਡੇ ਜਿਹੜੇ ਨੇ ਉਹ ਦਾਖਲ ਹੁੰਦੇ ਨੇ, ਪਿਸਤੌਲ ਦੀ ਨੋਕ ਤੇ ਜੋ ਜੂਆ ਦਾ ਪੈਸਾ ਸੀ ਸਾਰਾ, ਅ, ਤਕਰੀਬਨ ਛੇ ਤੋਂ ਸੱਤ ਲੱਖ ਦੱਸੇ ਜਾ ਰਹੇ ਨੇ, ਅ, ਇਸ ਤੋਂ ਵੱਧ ਹੀ ਕਹੇ ਜਾ ਰਹੇ ਨੇ, ਤੇ ਉਹ ਲੁੱਟ ਕੇ ਇੱਥੋਂ ਫਰਾਰ ਹੋ ਗਏ ਨੇ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਅ, ਜਿਹੜੀ ਹੈ ਉਹ ਵੀ ਅ, ਇਸ ਪੂਰੇ ਮਾਮਲੇ ਤੇ ਐਫ ਆਈ ਆਰ ਉਸ ਵੱਲੋਂ ਦਰਜ ਕਰ ਲਈ ਗਈ ਹੈ। ਹੋਰ ਕੀ ਕੁਝ ਆਖਦੇ ਆਖਰੀ ਹੈ ਪੁਲਿਸ, ਆਓ ਸੁਣ।
ਦੇ ਵਿੱਚ ਜਿਹੜਾ ਜੂਆ ਚੱਲ ਰਿਹਾ ਸੀ, ਉਹਦੇ ਵਿੱਚ ਵੈਪਨ ਵੀ ਦਿਖਾਈ ਦੇ ਰਹੇ ਨੇ। ਉਸ ਹੋਟਲ ਵਾਲਿਆਂ ਦੇ ਉੱਪਰ ਕੀ ਕਾਰਵਾਈ ਕੀਤੀ ਗਈ ਹੈ ਜੀ ਹੁਣ ਤੱਕ?
ਦੇਖੋ ਜੀ, ਉਹਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ, ਹੁਣੇ ਐਫ ਆਈ ਆਰ ਦਰਜ ਹੋ ਗਈ ਹੈ ਔਰ ਬੰਦੇ ਜਿਹੜੇ ਆ ਜਲਦੀ ਅਸੀਂ ਰਾਉਂਡ ਅਪ ਕਰ ਲੈਣੇ ਆ ਔਰ ਹੋਰ ਵੀ ਜਿਹੜੀਆਂ ਕੋਈ ਸਾਡੇ ਸਾਹਮਣੇ ਆਈਆਂ ਨੇ ਚੀਜ਼ਾਂ, ਉਹ ਸਾਰੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਠੀਕ ਹੈ। ਉਹਦੇ ਵਿੱਚ ਜਿਹੜਾ ਜੂਆ ਚੱਲ ਰਿਹਾ ਸੀ, ਉਹਦੇ ਵਿੱਚ ਵੈਪਨ ਵੀ ਦਿਖਾਈ ਦੇ ਰਹੇ ਨੇ। ਉਸ ਹੋਟਲ ਵਾਲਿਆਂ ਦੇ ਉੱਪਰ ਕੀ ਕਾਰਵਾਈ ਕੀਤੀ ਗਈ ਹੈ ਜੀ ਹੁਣ ਤੱਕ?
ਦੇਖੋ ਜੀ, ਉਹਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ, ਹੁਣੇ ਐਫ ਆਈ ਆਰ ਦਰਜ ਹੋ ਗਈ ਹੈ ਔਰ ਬੰਦੇ ਜਿਹੜੇ ਆ ਜਲਦੀ ਅਸੀਂ ਰਾਉਂਡ ਅਪ ਕਰ ਲੈਣੇ ਆ ਔਰ ਹੋਰ ਵੀ ਜਿਹੜੀਆਂ ਕੋਈ ਸਾਡੇ ਸਾਹਮਣੇ ਆਈਆਂ ਨੇ ਚੀਜ਼ਾਂ, ਉਹ ਸਾਰੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਠੀਕ ਹੈ। ਉਹਦੇ ਵਿੱਚ ਜਿਹੜਾ ਜੂਆ ਚੱਲ ਰਿਹਾ ਸੀ, ਉਹਦੇ ਵਿੱਚ ਵੈਪਨ ਵੀ ਦਿਖਾਈ ਦੇ ਰਹੇ ਨੇ, ਉਸ ਹੋਟਲ ਵਾਲਿਆਂ ਦੇ ਉੱਪਰ ਕੀ ਕਾਰਵਾਈ ਕੀਤੀ ਗਈ ਹੈ ਜੀ ਹੁਣ ਤੱਕ?
ਦੇਖੋ ਜੀ, ਉਹਦੇ ਖਿਲਾਫ ਅਸੀਂ ਕਾਰਵਾਈ ਕੀਤੀ ਆ, ਹੁਣੇ ਐਫ ਆਈ ਆਰ ਦਰਜ ਹੋ ਗਈ ਹੈ ਔਰ ਬੰਦੇ ਜਿਹੜੇ ਆ ਜਲਦੀ ਅਸੀਂ ਰਾਉਂਡ ਅਪ ਕਰ ਲੈਣੇ ਆ ਔਰ ਹੋਰ ਵੀ ਜਿਹੜੀਆਂ ਕੋਈ ਸਾਡੇ ਸਾਹਮਣੇ ਆਈਆਂ ਨੇ ਚੀਜ਼ਾਂ, ਉਹ ਸਾਰੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਠੀਕ ਹੈ। ਉਹਦੇ ਵਿੱਚ ਜਿਹੜਾ ਜੂਆ ਚੱਲ ਰਿਹਾ ਸੀ, ਉਹਦੇ ਵਿੱਚ ਵੈਪਨ ਵੀ ਦਿਖਾਈ ਦੇ ਰਹੇ ਨੇ, ਉਸ ਹੋਟਲ ਵਾਲਿਆਂ ਦੇ ਉੱਪਰ ਕੀ ਕਾਰਵਾਈ ਕੀਤੀ ਗਈ ਹੈ ਜੀ ਹੁਣ ਤੱਕ?
ਦੇਖੋ ਜੀ, ਉਹਦੇ ਖਿਲਾਫ ਅਸੀਂ ਕਾਰਵਾਈ ਕੀਤੀ ਆ, ਹੁਣੇ ਐਫ ਆਈ ਆਰ ਦਰਜ ਹੋ ਗਈ ਹੈ ਔਰ ਬੰਦੇ ਜਿਹੜੇ ਆ ਜਲਦੀ ਅਸੀਂ ਰਾਉਂਡ ਅਪ ਕਰ ਲੈਣੇ ਆ ਔਰ ਹੋਰ ਵੀ ਜਿਹੜੀਆਂ ਕੋਈ ਸਾਡੇ ਸਾਹਮਣੇ ਆਈਆਂ ਨੇ ਚੀਜ਼ਾਂ, ਉਹ ਸਾਰੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਠੀਕ ਹੈ। ਉਹਦੇ ਵਿੱਚ ਜਿਹੜਾ ਜੂਆ ਚੱਲ ਰਿਹਾ ਸੀ, ਉਹਦੇ ਵਿੱਚ ਵੈਪਨ ਵੀ ਦਿਖਾਈ ਦੇ ਰਹੇ ਨੇ, ਉਸ ਹੋਟਲ ਵਾਲਿਆਂ ਦੇ।
ਲੱਖਾਂ ਦੀ ਲੁੱਟ ਕਰਕੇ ਨੌਜਵਾਨ ਚਲੇ ਗਏ ਨੇ। ਸੋ ਦੱਸ ਦਿੰਦੇ ਹਾਂ ਕਿ ਹਥਿਆਰਬੰਦ ਇਹ ਲੁਟੇਰੇ ਕਹਿ ਸਕਦੇ ਹਾਂ ਜਾਂ ਫਿਰ ਕੁਝ ਸੂਤਰਾਂ ਦੇ ਮੁਤਾਬਕ ਅ, ਹੋਟਲ ਦੇ ਵਿੱਚ ਜਿਹੜਾ ਜੂਆ ਚੱਲ ਰਿਹਾ ਸੀਗਾ, ਉਹ ਜੂਆ ਖੇਡ ਕੇ ਇਹ ਬੰਦਾ ਜਿਹੜਾ ਸੀ ਇਹ ਗਿਆ ਸੀਗਾ, ਕਿਉਂਕਿ ਇਸ ਦੇ ਪੈਸੇ ਖੋਹ ਲਏ ਗਏ ਸੀਗੇ ਕੁਝ ਮੁੰਡਿਆਂ ਵੱਲੋਂ, ਤਾਂ ਉਹ ਆਪਣੇ ਪੈਸੇ ਵਾਪਸ ਲੈਣ ਦੇ ਲਈ ਇਹ ਵਾਪਸ ਆਇਆ ਸੀਗਾ ਕੁਝ ਬੰਦਿਆਂ ਦੇ ਨਾਲ, ਤੇ ਹਥਿਆਰ ਜਿਹੜੇ ਇਹਨਾਂ ਦੇ ਹੱਥਾਂ ਦੇ ਵਿੱਚ ਅ, ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ ਔਰ ਇਸ ਹਥਿਆਰਾਂ ਦੀ ਨੋਕ ਤੇ ਲੱਖਾਂ ਦੀ ਲੁੱਟ ਕਰਕੇ ਇਹ ਚਲੇ ਗਏ ਨੇ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਇੱਕ ਅ, ਸਿੱਖ ਨੌਜਵਾਨ ਦੇ ਨਾਲ ਦੋ ਹੋਰ ਮੁੰਡੇ ਜਿਹੜੇ ਨੇ ਨਜ਼ਰ ਆ ਰਹੇ ਨੇ, ਜੋ ਹੋਟਲ ਦਾ ਦਰਵਾਜ਼ਾ ਜਿਹੜਾ ਹੈ, ਜੋ ਗੇਟ ਹੈ, ਉਸ ਨੂੰ ਨੌਕ ਕਰਦੇ ਨੇ ਤੇ ਅੰਦਰ ਜੋ ਹੋਟਲ ਦੇ ਮੈਨੇਜਰ ਕਹਿ ਸਕਦੇ ਆ ਜਾਂ ਫਿਰ ਹੋਟਲ ਨੂੰ ਜੋ ਰਿਸੀਵ ਕਰਦੇ ਨੇ, ਅ, ਜਿਹੜੇ ਬ- ਲੋਕ ਆਉਂਦੇ ਨੇ, ਉਹ ਬੈਠੇ ਹੋਏ ਸੀਗੇ। ਉਹ ਦਰਵਾਜ਼ਾ ਖੋਲ੍ਹਦੇ ਨੇ, ਉਸ ਤੋਂ ਬਾਅਦ ਹਥਿਆਰ ਵਿਖਾ ਕੇ ਉਹ ਉੱਪਰ ਸਟੇਅਰਸ ਦੇ ਰਾਹੀਂ ਉੱਪਰ ਰੂਮ ਦੇ ਵਿੱਚ ਚਲੇ ਜਾਂਦੇ ਨੇ ਜਿੱਥੇ ਜੂਆ ਚੱਲ ਰਿਹਾ ਸੀਗਾ। ਤਾਂ ਉੱਥੋਂ ਅ, ਲੱਖਾਂ ਦੀ ਅ, ਲੁੱਟ ਜਿਹੜੀ ਆ, ਪੰਜ ਤੋਂ ਛੇ ਲੱਖ ਦੱਸੇ ਜਾ ਰਹੇ ਨੇ, ਜਿਹੜੀ ਲੁੱਟ ਕੇ ਮੁੰਡੇ ਜਿਹੜੇ ਨੇ ਚਲੇ ਗਏ ਨੇ। ਫਿਲਹਾਲ ਪੁਲਿਸ ਨਾਲ ਇਸ ਪੂਰੇ ਮਾਮਲੇ ਤੇ ਗੱਲਬਾਤ ਹੋਈ ਹੈ। ਪੁਲਿਸ ਮੁਤਾਬਕ।